ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ, ਤੋਕੜ ਗੱਭਣ ਬਈ ਤੇ ਤਾਜ਼ੀਆਂ ਸੂਈਆਂ ਤੋਕੜ। ਆਓ ਪੁੱਛ ਲੈਣੇ ਬਾਈ ਤੁਹਾਡੇ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ ਬਾਈ, ਵਧੀਆ, ਠੀਕ ਠਾਕ, ਵਧੀਆ। ਡਾਕਟਰ ਤੁਸੀਂ ਦੱਸੋ?
ਠੀਕ ਹੈ ਵੀਰੇ, ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਅਮਰਤਾ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਬਈ?
ਨੇੜੇ ਆਪਾਂ ਨੂੰ ਤਪਾ ਚਾਰ ਕਿਲੋਮੀਟਰ ਦੇ, ਪੱਖੋਂ ਕੈਂਚੀਆਂ ਹੈਗੀਆਂ ਅੱਠ ਤੇ।
Mobile number?
Mobile number ਹੈਗਾ ਅਠਾਨਵੇਂ ਸੱਤ ਸੌ ਤਿਹੱਤਰ ਚੌਂਹਠ ਅੱਠ ਸੌ ਛਿਆਲੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਆਹ ਬਈ ਕੀ ਡਿਟੇਲ ਆ ਬਾਈ ਇਹਦੀ?
ਹਾਂਜੀ ਬਾਈ। ਡਿਟੇਲ ਡਾਕਟਰ ਇਹ ਹੁਣ ਮੰਨ ਲਓ ਡਾਕਟਰ ਨੇ ਤਾਂ ਆਪਾਂ ਨੂੰ ਦੱਸਿਆ, ਚੈੱਕ ਕਰਾ ਕੇ ਲੈਤੀ ਆਪਾਂ ਸਾਢੇ ਪੰਜ ਮਹੀਨਿਆਂ ਦੀ ਗੱਭਣ।
ਓਕੇ ਠੀਕ ਆ।
ਪੰਦਰਾਂ ਦਿਨਾਂ ਦਾ ਵੇਖੋ ਬਾਈ ਆਈਡੀਆ ਹੁੰਦਾ ਡਾਕਟਰ ਦਾ ਵੀ, ਉਧਰ ਉਧਰ ਹੀ ਘੱਟ ਵੀ ਹੋ ਸਕਦੀ ਹੈ, ਹੋ ਸਕਦਾ ਛੇ ਦੀ ਹੋਵੇ, ਹੋ ਸਕਦਾ ਪੰਜ ਦੀ ਹੋਵੇ, ਪਰ ਆਪਾਂ ਪੰਜ ਦੀ ਕਹਿ ਕੇ ਇਹ ਗਾਂ ਸੇਲ ਕਰਨੀ ਆ।
ਹੂੰ ਠੀਕ ਆ ਬਾਈ, ਪੰਜ ਦੀ ਹੋ ਗਈ। ਠੀਕ ਆ।
ਤੇ ਥਣਾ ਥੁਣਾ ਦੀ ਓਕੇ ਆ, ਦੁੱਧੋਂ ਇਹ ਡਰਾਈ ਆ।
ਹੂੰ ਦੁੱਧੋਂ ਡਰਾਈ ਹੈ, ਗੱਬਣ ਗੱਬਣ।
ਹਾਂਜੀ ਬਾਈ, ਗੱਬਣ ਗੱਬਣ ਗਾ।
ਠੀਕ ਆ ਬਾਈ, ਕੀ ਰਿਕਾਰਡ ਸੀ ਤਾਜੀ ਦਾ ਵੈਸੇ?
ਇਹਦਾ ਬਈ ਤਾਜੀ ਦਾ ਉਹਨਾਂ ਨੇ ਉਹਨਾਂ ਦੇ ਦੱਸਣ ਦੇ ਮੁਤਾਬਕ ਹੀ ਆ ਵੀ ਸੂਏ ਦੇ ਤਾਜ਼ੇ ਪੀਕ ਲੈਵਲ ਦੇ ਨੇ ਬਾਈ ਲੀਟਰ ਦੁੱਧ ਦਿੱਤਾ ਬਈ।
ਹੂੰ ਥਣ ਚੰਗਾ ਹਨਾ।
ਹਾਂ, ਥਣ ਥੁਣ ਚੰਗਾ, ਬਾਕੀ ਠੰਡੀ ਆ, ਸੀਲ ਆ।
ਹੂੰ ਖੋਲ ਦੇ ਮਾੜੀ, ਤੋਰ ਕੇ ਦਿਖਾ ਦੇ।
ਤੋਰੀ ਮਾੜੀ ਕੀ ਪਾ ਇੱਧਰ ਅੰਦਰ ਹੀ ਤੋਰ ਲੀਆਂ ਇਹਨੂੰ।
ਜਾਤ ਬਰੀਡ ਚੰਗੀ ਆ, ਕੱਦ ਵੱਡ ਚੰਗਾ ਗਾ, ਰੰਗ ਰੂਪ ਚੰਗਾ ਗਾ, ਗੱਬਣ ਚੈੱਕ ਪਾਸ ਆ, ਆਪਦੀ ਤਸੱਲੀ ਚਾਹੇ ਬਾਈ ਕਹਿੰਦਾ ਕੋਈ ਚੱਕਰ ਨਹੀਂ, ਕਰਵਾ ਲਿਓ। ਮੁੱਲ ਕੀ ਆ ਭਰਾ ਦਾ?
ਮੁੱਲ ਡਾਕਟਰ ਇਹਦਾ ਲੈਣ ਦੇਣੀ ਆ, ਬਸ ਆਪਾਂ ਛੱਬੀ ਹਜ਼ਾਰ ਦੀ ਦੇ ਦਾਂਗੇ, ਮਾਨਤਾਨ ਹੋ ਜੂ।
ਮਾਨਤਾਨ ਹੋ ਜੀ।
ਲੋਕ ਵੱਛੀਆਂ ਵੇਚੀ ਜਾਂਦੇ, ਆਪਾਂ ਗਾਂ ਦੇ ਰਹੇ ਆ।
ਠੀਕ ਆ, ਛੱਬੀ ਹਜ਼ਾਰ ਰੁਪਈਆ ਮੁੱਲ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂ।
ਹਾਂ,
ਚੰਗੀ ਆ ਬੜ, ਰੰਗ ਰੂਪ ਚੰਗਾ, ਥਣ ਹਵਾਨਾ ਚੰਗਾ, ਢਿੱਲਾਂ ਢੁੱਲਾਂ ਚੰਗੀਆਂ, ਫੇਸ ਵੀ ਚੰਗਾ। ਲੈ ਚੱਲ ਬਾਈ, ਤਾਜੀ ਦਾ ਜਿਹੜਾ ਦੁੱਧ ਦਾ ਰਿਕਾਰਡ ਆ ਬਾਈ ਨੇ ਉਹ ਵੀ ਚੰਗਾ ਦੱਸਿਆ। ਅੱਗੇ ਵੀਰੇ ਦੋ ਨੰਬਰ ਤੇ ਕਿਹੜਾ ਸੂਆ ਸੂਈ ਵੀ ਹੈ?
ਇਹ ਡਾਕਟਰ ਦੂਜਾ ਸੂਆ ਸੂਈ ਵੀ ਆ।
ਠੀਕ ਆ।
ਹਾਂ, ਤੇ ਇਹਨੂੰ ਸੂਈ ਨੂੰ ਹੋ ਗਏ ਮੰਨ ਲਾ ਦੋ ਢਾਈ ਮਹੀਨੇ ਹੋ ਗਏ ਅੱਜ, ਮਤਲਬ ਇਹ ਟੀਕਾ ਭਾਲਦੀ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਠੀਕ ਆ, ਹੀਟ ਚ ਆਈ ਵੀ ਹੈ।
ਹਾਂ ਹਾਂ ਵੀਰੇ, ਹਾਂ।
ਠੀਕ ਆ। ਕਿੰਨਾ ਦੁੱਧ ਆ ਹੁਣ?
ਦੁੱਧ ਹੁਣ ਇਹਦੇ ਥੱਲੇ ਬਈ ਅੱਠ ਤੋਂ ਬਾਹਰ ਬਾਹਰ ਹੀ ਆ, ਬਸ ਅੱਠ ਹੀ ਮੰਨੋ ਤੁਸੀਂ, ਉਹ ਅੱਠ ਤੋਂ ਵੱਧ ਆ ਦੁੱਧ।
ਹੂੰ ਠੀਕ ਆ, ਖੋਲ ਦੇ ਮਾੜੀ, ਤੋਰ ਕੇ ਦਿਖਾ ਦੇ।
ਹਾਂਜੀ, ਇਹ ਵੀ ਤੋੜ ਦੇ ਮੜੀ।
ਕੀ ਮੁੱਲ ਆ ਬਾਈ ਇਹਦਾ?
ਇਹਦਾ ਡਾਕਟਰ ਮੁੱਲ ਇਹਦਾ ਵੀ ਛੱਬੀ ਹਜ਼ਾਰ ਹੀ ਆ, ਮਾਨਤਾਨ ਕਰ ਦਾਂਗੇ।
ਮਾਨਤਾਨ ਹੋ ਜੂ। ਛੱਬੀ ਹਜ਼ਾਰ ਰੁਪਈਆ ਮੁੱਲ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਵੱਡਾ ਕੱਦ ਆ, ਜਾਤ ਬਰੀਡ ਚੰਗੀ ਆ, ਥਣ ਥੁਣ ਚੰਗਾ ਲੱਗਿਆ, ਚਵਾਈ ਵੀ ਚੰਗੀ ਆ ਹੈ।
ਮੈਂ ਕਿਹਾ ਇੱਕ ਨੰਬਰ ਆ ਬਾਈ, ਠੰਡੀ ਸੀਲ ਆ, ਜਿਵੇਂ ਮਰਜ਼ੀ ਕੋਈ ਚੋਈ ਜਾਵੇ।
ਹੂੰ ਠੀਕ ਆ।
ਹਾਂ, ਇਹ ਨਹੀਂ ਹੈਗਾ ਵੀ ਹੱਲ ਚੱਲ ਕਰੂਗਾ ਪਸ਼ੂ।
ਹੂੰ ਠੀਕ ਆ, ਤੋਰਾ ਤਾਰਾ ਵੀ ਚੰਗਾ ਨਾ।
ਹਾਂ, ਇੱਕ ਚੀਜ਼ ਹੋਰ ਆ ਡਾਕਟਰ, ਇਹਨੂੰ ਜੇ ਕੋਈ ਬੰਦਾ ਦੋ ਮਹੀਨੇ ਨੂੰ ਚੈੱਕ ਪਾਸ ਕਰਕੇ ਦਿੰਦਾ, ਆਪਾਂ ਹੀ ਲੈ ਲਾਂਗੇ ਬੱਤੀ ਹਜ਼ਾਰ ਰੁਪਏ ਦੀ।
ਠੀਕ ਆ, ਓਕੇ, ਠੀਕ।
ਹਾਂ, ਅੱਜ ਟੀਕਾ ਮੰਗਦੀ ਆ, ਬੇਸ਼ੱਕ ਬਾਈ ਅੱਜ ਕੋਈ ਲੈ ਕੇ ਜਾਂਦਾ ਜਾ ਕੇ ਟੀਕਾ ਲਵਾ ਦੇ, ਗੱਭਣ ਰਹਿ ਗਈ ਤਾਂ ਆਪਾਂ ਨਾਲ ਦੀ ਨਾਲ ਤੀਹ ਬੱਤੀ ਹਜ਼ਾਰ ਰੁਪਏ ਦੀ ਦੁਬਾਰਾ ਪਰਚੇਜ ਕਰ ਲਾਂਗੇ।
ਹੂੰ ਬਹੁਤ ਠੀਕ ਆ ਬਾਈ, ਆਫਰ ਹੀ ਦੇਤੀ ਬਾਈ ਨੇ ਹਨਾ, ਵੀ ਗੱਬਣ ਕਰਾ ਕੇ ਜਦੋਂ ਮਰਜ਼ੀ ਬੱਤੀ ਹਜ਼ਾਰ ਦੀ ਬਾਈ ਕਹਿੰਦਾ ਮੇਰੇ ਘਰੇ ਦਿਖਾ ਦੇ।
ਹਾਂਜੀ ਹਾਂ, ਮਤਲਬ ਮੂਹਰੇ ਪੂਰੀ ਬਣਨ ਵਾਲੀ ਆ ਸੂਣ ਦੇ ਟਾਈਮ ਤੇ, ਚੰਗੇ ਰੁਪਈਆਂ ਦੀ ਵਹਿੜ ਆ।
ਬੰਨ ਵਾਲੇ ਕੱਦ ਵੱਡ ਚੰਗਾ। ਅੱਗੇ ਭਰਾ ਤਿੰਨ ਨੰਬਰ।
ਇਹ ਸੂਈ ਸਵਾਈ ਆ ਬਾਈ,
ਕਿੰਨਾ ਕਿਹੜਾ ਸੂਆ ਸੂਈ ਆ?
ਇਹ ਦੂਜਾ ਹੀ ਸੂਈ ਵੀ ਆ ਵੀ ਡਾਕਟਰ।
ਕਦੋਂ ਸੂਈ ਆ ਬਾਈ?
ਇਹਨੂੰ ਸੂਈ ਨੂੰ ਹੋ ਗਏ ਮੰਨ ਲਾ ਤੂੰ ਬਾਰਾਂ ਤੇਰਾਂ ਦਿਨ ਹੋ ਗਏ ਹੋਣਗੇ ਬਾਈ।
ਬੱਚਾ ਕੀ ਆ ਬਾਈ ਇਹਦੇ ਨਾਲ?
ਬੱਚਾ ਇਹਦੇ ਮਗਰ ਵੱਛਾ ਡੱਬਾ ਗਾ, ਪਰਲੇ ਪਾਸੇ ਵਾਲਾ ਬੈਠਾ ਹੈ।
ਉਹ ਪਰੇ ਬੈਠਾ ਬਾਈ। ਠੀਕ ਆ, ਡੱਬਾ ਬੈਠਾ। ਠੀਕ ਆ ਬਾਈ। ਦੁੱਧ ਨੈਟ ਹੁਣ
ਹੁਣ ਨੱਟ ਦੁੱਧ ਇਹਦੇ ਥੱਲੇ ਗਿਆਰਾਂ ਲੀਟਰ ਜਮਾ ਤਿਆਰ ਆ, ਮਿਲਣ ਵਾਲਾ ਗਿਆਰਾਂ।
ਤਿਆਰ ਆ? ਵਾਧੂ ਵਾਧੂ ਦੁੱਧ ਤਾਂ ਨਾ।
ਹਾਂ, ਦੁੱਧ ਹੋਰ ਵੀ ਵੱਧ ਜੂ, ਬਾਕੀ ਆਸਾਮ ਤੱਕ ਬਣ ਜਾਂਦੀ ਆ ਬਹੁਤ ਡੰਗ ਤੇ ਜਾ ਕੇ।
ਹੂੰ ਆਰਡਰ ਬਹੁਤ ਬਣਾਉਂਦੇ। ਖੋਲ ਦੇ ਬਾਈ, ਤੁਰ ਕੇ ਦਿਖਾ। ਪਿੱਠ ਪੁੜਾ ਬਹੁਤ ਚੌੜਾ, ਬਾਕੀ ਚੰਗੀ ਆ, ਬਰੀਡ ਵਾਲੀ ਵਹਿੜ ਆ, ਸੂਈ ਸਵਾਈ ਆ, ਬੱਚਾ ਬੱਚਾ, ਫੇਸ ਫੂਸ ਵੀ ਕਰਮ ਵਾਲੀ ਦਾ ਚੰਗਾ ਹੈਗਾ।
ਹਾਂ,
ਤੇ ਕੀ ਮੁੱਲ ਆ ਭਰਾ ਦਾ?
ਇਹਦਾ ਮੁੱਲ ਡਾਕਟਰ ਚੌਂਤੀ ਹਜ਼ਾਰ ਰੁਪਈਆ, ਮਾਨ ਤਾਨ ਕਰ ਦਾਂਗੇ।
ਮਾਨਤਾਨ ਹੋ। ਠੀਕ ਆ, ਚੌਂਤੀ ਹਜ਼ਾਰ ਰੁਪਇਆ ਮੁੱਲ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋਏ।
ਬਾਕੀ ਗਰਮੀ ਗੁਰਮੀ ਮੰਨਣ ਵਾਲੀ ਹੈ ਨਹੀਂ ਇਹ, ਮਤਲਬ ਰੁੱਤ ਦੇ ਹਿਸਾਬ ਵਾਲੀ ਜੇ ਕਿਸੇ ਨੇ ਮੰਨ ਲਓ ਨਾਰਮਲ ਦੁੱਧ ਪੀਣ ਨੂੰ ਲੈਣੀ ਆ ਚੰਗੀ ਆ।
ਨਹੀਂ ਮੰਨਣੀ ਇਹਨੇ ਗਰਮੀ, ਗਰਮੀ ਆ ਜਿਹੜੀ। ਠੀਕ ਆ, ਗਰਮੀ ਬਿਲਕੁਲ ਨਹੀਂ ਮੰਨਣੀ। ਫੈਂਟ ਆ ਜਿਹੜੀ ਫੁੱਲ ਚੰਗੀ ਆਊਗੀ, ਤੋਰਾ ਤਾਰਾ ਚੰਗਾ ਬੈਠਦਾ, ਥਣ ਲੇਵਾ ਵੀ ਚੰਗਾ ਬਈ। ਅੱਗੇ ਭਰਾ ਚਾਰ ਨੰਬਰ।
ਚਾਰ ਨੰਬਰ ਤੇ ਡਾਕਟਰ ਆ ਬੱਸੀ ਆ ਬਾਈ, ਪਲੂਣ ਸੂਈ ਸੀ ਇਹ, ਤੇ ਇਹ ਅਗਲੇ ਨੇ ਤਾਂ ਆਪਾਂ ਨੂੰ ਦੱਸਿਆ ਵੀ ਦੋ ਮਹੀਨੇ ਹੋਇਆ, ਪਰ ਆਪਾਂ ਮੰਨ ਕੇ ਚੱਲੀਏ ਵੀ ਢਾਈ ਵੀ ਹੋ ਸਕਦੇ ਆ, ਤਿੰਨ ਵੀ ਹੋ ਸਕਦੇ।
ਹੂੰ ਠੀਕ ਆ। ਹੂੰ ਠੀਕ ਆ।
ਹਾਂ, ਸੂਈ ਨੂੰ ਬੱਚਾ ਇਹਦੇ ਮਗਰ ਹੈ ਨਹੀਂ ਬਾਈ।
ਹੂੰ ਦੁੱਧ ਕਿੰਨਾ? ਹੂੰ
ਦੁੱਧ ਇਹਦੇ ਥੱਲੇ ਆਪਾਂ ਚੋ ਕੇ ਲਿਆਂਦੀ ਸੀ, ਦੁੱਧ ਇਹਦੇ ਥੱਲੇ ਬਾਈ ਉਹਨਾਂ ਦੇ ਘਰੇ ਸੀਗਾ ਚੌਦਾਂ ਲੀਟਰ, ਤੇਰਾਂ, ਸਾਢੇ ਤੇਰਾਂ ਲੀਟਰ।
ਠੀਕ ਆ ਬਾਈ।
ਹਾਂ, ਹੁਣ ਦੁੱਧ ਇਹਦੇ ਥੱਲੇ ਬਾਰਾਂ ਲੀਟਰ ਆਪਣੇ ਘਰੇ ਆ ਕੇ।
ਹੁਣ ਕਿੰਨਾ? ਹੂੰ
ਇੱਕ ਤਾਂ ਉਹ ਪਾਉਂਦੇ ਸੀ ਚਾਰ ਇਹਨਾਂ ਨੂੰ ਸਾਇਲਜ, ਤੇ ਦੂਜੀ ਗੱਲ ਬਾਈ ਇੱਕ ਨਵੀਂ ਤੂੜੀ ਕਰਕੇ ਥੋੜਾ ਜਿਹਾ ਪਸ਼ੂ ਸਾਰੇ ਟੁੱਟੇ ਪਿਆ ਹਜੇ ਪੰਜ ਸੱਤ ਦਿਨ ਪੁਰਾਣ ਜਾਂ ਪੈਣ ਤੱਕ।
ਠੀਕ ਆ। ਹੂੰ ਠੀਕ ਆ।
ਹਾਂ,
ਵੱਡਾ ਕੱਦ ਆ, ਸੁਨੱਖੀ ਫੁੱਲ ਆ ਵੈੜ ਬਈ, ਵੈੜ ਅੰਗ ਆ, ਕੱਦ ਵੱਡ ਪੂਰਾ ਚੰਗਾ, ਥਣ ਲੇਵਾ ਬੜਾ ਕਮਾਲ, ਦੁੱਧ ਵੀ ਬਾਈ ਨੇ ਚੰਗਾ ਦੱਸਿਆ ਗਾ। ਬਾਕੀ ਤੋਰੇ ਤਾਰੇ ਦੀ ਚੰਗੀ ਆ, ਫੇਸ ਫੂਸ ਚੰਗਾ। ਮੋੜ ਲੈ ਬਾਈ।
ਬਹੁਤ ਸੁਨੱਖੀ ਆ ਬਾਈ, ਦੇਖਣ ਯੋਗ ਚੀਜ਼ ਆ, ਵਧੀਆ ਐਨ।
ਹੂੰ ਸਹੀ ਗੱਲ ਆ। ਫੇਸ ਦੇਖੋ ਬਾਈ, ਲੈ ਬੋਦੀ ਬਾਦੀ ਬਹੁਤ ਚੰਗੀ ਆ, ਚੰਗੀ ਆ ਵੈੜ ਅੰਗ ਆ ਬਾਈ।
ਹਾਂ,
ਮੁੱਲ ਭਰਾ ਦਾ?
ਇਹਦਾ ਡਾਕਟਰ ਚਾਲੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਕਰ ਦਾਂਗੇ।
ਮਾਂ ਠੀਕ ਆ, ਚਾਲੀ ਹਜ਼ਾਰ।
ਹਾਂ, ਵੀ ਬੱਸੀਆਂ ਬੁੱਸੀਆਂ ਪਾਲਣ ਨਾਲ ਨਾਲੋਂ ਵਧੀਆ ਇਹ ਬੱਸੀ ਵੀ ਮੰਨੇ ਅਗਲਾ, ਨਾਲ ਤਾਂ ਇਹ ਆਪਦਾ ਖਰਚਾ ਮੋੜੂ।
ਹੂੰ ਖਰਚਾ ਮੋੜੂ।
ਤੇ ਇਹਦੇ ਵਿੱਚ ਵੀ ਆਫਰ ਆ, ਦੋ ਮਹੀਨਿਆਂ ਦੀ ਗੱਭਣ ਨੂੰ ਆਪਾਂ ਇਹਨੂੰ ਪੰਜਾਹ ਹਜ਼ਾਰ ਦੀ ਖਰੀਦ ਲਾਂਗੇ ਬਾਈ।
ਹੂੰ ਠੀਕ ਆ ਬਾਈ।
ਹਾਂਜੀ।
ਇਹਦੇ ਵਿੱਚ ਵੀ ਬਾਈ ਨੇ ਆਫਰ ਰੱਖ ਰੱਖਤੀ, ਦੋ ਮਹੀਨੇ ਦੀ ਚੈੱਕ ਪਾਸ ਕਰਵਾ ਦਿਓ, ਪੰਜਾਹ ਹਜ਼ਾਰ ਦੀ ਬਾਈ ਕਹਿੰਦਾ ਪੱਲਾ ਲੈ ਲੈਂਗੇ। ਖਾਣ ਥੁਣ ਚੰਗਾ, ਫੇਸ ਫੂਸ ਚੰਗਾ, ਕੱਦ ਵੱਡ ਚੰਗਾ, ਚੰਗੀ ਆ ਬੈੜ ਬਾਈ। ਨਗ ਭਰਾ ਕੋਲੇ ਚਾਰ ਸੀ, ਚਾਰ ਹੀ ਦਿਖਾਤੇ। ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।